ਕੌਡੀ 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 ਕੌਡੀ।
ਉਹ ਭੂਰਿਆਂ ਵਾਲੇ ਨੇ ਆਹ ਸਾਰਾ ਯੂਰਪ ਜਿੱਤਿਆ। ਇਹ ਕਬੱਡੀ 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 ਕਬੱਡੀ, ਓਏ ਤਾੜੀ ਪਾ ਬਣਦੀ ਆ।
ਆਹ ਤਾੜੀ ਤਾਂ ਬਣਦੀ ਆ, ਪਿਆਰ ਵੀ ਬੜਾ।
ਪੁਰ ਪਿੰਡ ਤੇ ਤੇਈ ਤਰੀਕ ਨੂੰ ਓਏ ਖੁਦਾਈਕਿਆਂ ਦੇ ਵਿੱਚ ਇਕੱਠੇ ਹੋਵਾਂਗੇ ਸਭਰਾਵਾਂ ਦੇ ਨੇੜੇ, ਆਹ ਦੁਨੀਆ ਨੂੰ ਅੱਗ ਨਿਕਲਦੀ ਵਿਖਾਵਾਂਗੇ। ਇਹ ਗੁਰਲਾਲ ਤੇ ਗੋਪੀ, ਗੋਪੀ ਤੇ ਗੁਰਲਾਲ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਉਹ ਸਾਡੀ ਜ਼ਿੰਦਗੀ ਦਾ ਮਾਨ ਨੇ ਓਏ ਐਸਪੀ
ਯੋਰ ਸਿੰਘ ਵਾਲਾ ਆ ਗਿਆ, ਐਸਪੀ ਯੋਰ ਸਿੰਘ ਵਾਲਾ ਆ ਗਿਆ। ਮਾਤਾ ਕੁਲਵੰਤ ਕੌਰ ਦੀਆਂ ਅੱਖਾਂ ਦਾ ਤਾਰਾ ਕਬੱਡੀ ਕਬੱਡੀ ਕਰਦਾ ਹੋਇਆ। ਵੇਖਦੇ ਆ ਕਿਹੜਾ ਜਾਫੀ। ਉਹ ਦੁਨੀਆ ਪਿਆਰ ਕਰਦੀ ਆ ਫਰੰਦੀਪੁਰੀਏ ਦਾ ਜੱਫਾ ਕਿਵੇਂ।
ਲੱਖਾ ਵੀ ਆਇਆ ਹੋਇਆ। ਆਓ ਦਿਲੋਂ ਦਿਲਾਂ ਚੋਟੀ ਚੋਟੀ ਦੇ ਪਲੇਅਰ, ਇਹ ਚੋਟੀ ਦੀਆਂ ਟੱਕਰਾਂ ਨੇ, ਲਾਖਣੇ ਪਿੰਡ ਦੀ ਧਰਤੀ ਹੈ। ਆਓ ਸਾਹਮਣੇ
ਲਵਜੀਤ ਝੁਕੇ ਤੇ ਜੱਜ ਆਸਟ੍ਰੇਲੀਆ ਦੇ ਬਹੁਤ ਸਾਰਾ ਪਿਆਰ। ਇਧਰ ਕਹਿੰਦੇ ਜੀਵਨ
ਆਪੇ ਵੱਜਦੇ ਐ, ਕਹਿ ਕਹਿੰਦੀ ਆਪੇ ਵੱਜਦੇ ਐ। ਢੋਲਣ ਕਹਿੰਦੇ ਆ ਢੋਲਣ ਵਾਲਾ ਢਿੱਲੋਂ ਇੱਕ ਵੱਡੀ ਕਲਮ ਹੈ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਸਭ ਲਈ ਨੇ। ਆਓ ਸਾਹਮਣੇ ਕਬੱਡੀ ਫਰੰਦੀਪੁਰੀਆ, ਅੱਗ ਨਿਕਲਦੀ ਵੇਖੀ ਹੈ ਦੁਨੀਆ ਨੇ, ਪਰ ਆਉਣ ਵਾਲੇ ਮੇਲਿਆਂ ਨੂੰ ਬੇਨਤੀ ਹੈ। ਇਹ ਕਬੱਡੀ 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 ਕਬੱਡੀ
ਓ ਮੇਲਾ ਬਣ ਗਿਆ, ਮੇਲਾ। ਮੇਰੀ ਬੇਨਤੀ ਹੈ, ਬੇਨਤੀ ਹੈ ਯਾਰ, ਇੰਜ ਨਾ ਕਰੀਏ, ਬੇਨਤੀ ਹੈ।
ਮੇਲਾ ਬਣ ਗਿਆ ਯਾਰ, ਬਾਊਂਸਰ ਕਰ ਲਿਆ ਕਰੋ ਆ ਯਾਰ, ਕੋਈ ਕੋਈ ਗੱਲ ਨਹੀਂ ਹੈਗੀ। ਬਸ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆਓ ਜੱਪ ਕਹਿੰਦੇ ਕਬੱਡੀ ਪਾ ਰਿਹਾ, ਪੱਟਾਂ ਦੇ ਕਹਿੰਦੇ ਥਾਪੀਆਂ ਵੱਜ ਰਹੀਆਂ ਨੇ। ਵੀਰ ਬਣ ਕੇ ਯਾਰ ਇੱਕ ਇੱਕ ਕਬੱਡੀ ਰਹਿ ਗਈ। ਭਰਾਓ ਤੁਸੀਂ ਸਾਡੇ ਪਲੇਅਰ ਦੇ ਕਿਸੇ ਦੇ ਸੱਟ ਲੱਗ ਜੂ, ਇਹ ਨਹੀਂ ਚੰਗਾ ਲੱਗਦਾ। ਲਓ ਕਬੱਡੀ ਕਬੱਡੀ ਨੰਬਰ,
ਇਹ ਨੰਬਰ ਜੱਪ ਦਾ ਹੋ ਜਾਂ ਫਰੰਦੀਪੁਰੀਏ ਦਾ?
ਆਓ ਨੰਬਰ ਕਹਿੰਦੇ ਮੁੰਡਾ ਆਪਣੀ ਟੀਮ ਲਈ ਜੋੜ ਗਿਆ ਜੱਪ ਤੇ ਗੋਪੀ ਫਿਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।